ਕਿ ਕਲਕੱਤਾ ਦੀ ਉਹ ਪਾਸਾ ਦੇ ਪੱਤੀ ਨੂੰ ਕੀਤੀ ਜੇ ਤੁਹਾਡੇ ਮੈਨੂੰ ਅੱਜ ਹਲਕਾ ਪੱਤਰ ਜਾਰੀ ਕੀਤਾ ਨੂੰ ਵਰਕਰਾਂ ਨਾਲ ਮਿਲ ਕੇ ਇਹ ਛੋਟੀ ਜਿਹੀ ਮੀਟਿੰਗ ਦਾ ਹੋਇਆ ਕਿ ਕਿ ਆ ਗਿਆ ਕਿ ਕਿਸ ਤਰ੍ਹਾਂ ਦੀ ਪ੍ਰਕਿਰਿਆ ਚੱਲਣੀ ਹੈ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ ਉਹ ਦੇਖੋ ਜੀ ਜ਼ਿਲ੍ਹੇ ਵਾਈਜ਼ ਸਾਰੇ ਪੰਜਾਬ ਚ ਪ੍ਰੋਗਰਾਮ ਬਣੇ ਆ ਭਈ ਜਿਹੜੇ ਲੋਕ ਅਕਾਲ ਤਖਤ ਨੂੰ ਮੰਨਣ ਵਾਲੇ ਆ ਜਾਂ ਇੱਕ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਅਕਾਲ ਤਖਤ ਦੀ ਮਾਨ ਮਰਜ਼ਿਆਤ ਨੂੰ ਠੇਸ ਪਾਈ ਹੈ ਜਿਸ ਤਰੀਕੇ ਨਾਲ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਕੌਮ ਨੂੰ ਇਕੱਠਾ ਕਰਨ ਲਈ ਇੱਕ ਹੁਕਮ ਦਿੱਤਾ ਸੀ 2 ਦਸੰਬਰ ਨੂੰ ਪੰਜਾਬ ਦੇ ਤੇ ਕੌਮ ਦੇ ਭਲੇ ਚ ਤੇ ਸੀਗਾ ਵੀ ਸਿਰ ਨਵਾ ਕੇ ਉਹਨਾਂ ਦਾ ਹੁਕਮ ਮੰਨ ਲਿਆ ਜਾਂਦਾ ਪਰ ਉਹ ਹੁਕਮ ਮੰਨਣ ਦੀ بجائے ਉਹਨਾਂ ਨੇ ਗੁੱਸਾ ਪ੍ਰਗਟ ਕੀਤਾ ਔਰ ਅਕਾਲ ਤਖਤ ਦੇ ਜਥੇਦਾਰ ਨੇ ਜਿਹੜੀ ਕਮੇਟੀ ਬਣਾਈ ਸੀ 7 ਮੈਂਬਰੀ ਤੇ ਆਪਣੇ ਆਪਣੇ ਸਾਰੇ ਅਕਾਲੀ ਦਲਾਂ ਦਾ ਭੋਗ ਪਾਓ ਸਾਰੇ ਇਕੱਠੇ ਹੋਵੋ 7 ਮੈਂਬਰੀ ਭਰਤੀ ਕਰੇ ਅਕਾਲੀ ਦਲ ਤਗੜਾ ਹੋਵੇ ਔਰ ਜਿਹਦਾ ਪੰਜਾਬ ਨੂੰ ਫਾਇਦਾ ਹੋਊਗਾ ਪਰ ਉਹ ਜਥੇਦਾਰ ਜੀ ਦਾ ਹੁਕਮ ਮੰਨਣ ਤੋਂ ਸਾਰਿਆਂ ਨੇ ਇਹਨਾਂ ਨੇ ਬਾਦਲਰਨ ਕੰਪਨੀ ਨੇ ਸਾਰਿਆਂ ਨੇ ਡਿਨਾਈ ਕੀਤਾ ਔਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਕਾਲ ਤੱਕ ਦੇ ਜਥੇਦਾਰਾਂ ਨੂੰ ਬਦਲਿਆ ਜਿਸ ਤਰ੍ਹਾਂ ਨਵੇਂ ਜਥੇਦਾਰ ਦੀ ਨਿਯੁਕਤੀ ਕੀਤੀ ਆ ਜਿਸ ਤਰ੍ਹਾਂ ਉਹਨਾਂ ਦਾ ਜਿਹੜਾ ਤਾਜ ਪੋਸ਼ੀ ਜਾਂ ਉਹਨਾਂ ਦੀ ਰਸਮ ਜਿਹੜੀ ਆ ਉਹ ਹੋਈ ਆ ਉਹਦੇ ਤੋਂ ਸਾਰੀ ਕੌਮ ਦੇ ਵਿੱਚ ਬਹੁਤ ਰੋਸ ਜਾਗਿਆ ਜਿਹਦੇ ਆ ਸਾਰਿਆਂ ਧਾਰਮਿਕ ਲੋਕਾਂ ਨੇ ਵਿਰੋਧ ਕੀਤਾ ਦਮਦੇਮੇ ਟਕਸਾਲ ਨੇ ਉਹਦਾ ਵਿਰੋਧ ਕੀਤਾ ਜਿੰਨੀਆਂ ਨਿਹੰਗ ਜਥੇਬੰਦੀਆਂ ਨੇ ਬਾਬਾ ਬਲਬੀਰ ਸਿੰਘ ਹੋਣੀ ਐ ਬਾਬਾ ਅਵਤਾਰ ਸਿੰਘ ਵਿਧੀ ਚੰਦ ਜੀ ਜਿਹੜੇ ਨੇ ਜਾਂ ਬਾਬਾ ਹਰੀਆਂ ਵਿਲਾ ਵਾਲੇ ਨੇ ਕਰਨਾਲਾ ਦਲ ਵਾਲੇ ਨੇ ਬਾਬਾ ਜੋਗਾ ਸਿੰਘ ਹੋਣੀ ਨੇ ਸਾਰਿਆਂ ਨੇ ਜਿਨ੍ਹਾਂ ਨੇ ਬਹੁਤ ਵਿਰੋਧਤਾ ਕੀਤੀ ਆ ਜਿੰਨੀਆਂ ਸੰਤ ਸਮਾਜ ਆ ਸਾਰਿਆਂ ਨੇ ਜਿਹਦੇ ਵਿੱਚ ਬਾਬਾ ਸਭਜੋਤ 베ਦੀ ਆ ਬਾਬਾ ਸੇਵਾ ਸਿੰਘ ਹੋਰੀ ਕ੍ਰਾਮਪੁਰ ਖੇੜੇ ਵਾਲੇ ਨੇ ਉਹਨਾਂ ਸਾਰਿਆਂ ਨੇ ਬੜਾ ਗੁੱਸਾ ਪ੍ਰਗਟ ਕੀਤਾ ਕਿ ਤੁਸੀਂ ਇਹ ਬਹੁਤ ਗਲਤ ਤਰਤ ਪਾਲੀ ਆ ਕਿ ਅਕਾਲ ਤਖਤ ਜਿਹੜਾ ਸਾਡੇ ਵਾਸਤੇ ਸਭ ਤੋਂ ਮਹਾਨ ਹੈ ਇੱਕ ਤਾਂ ਪ੍ਰਮਾਤਮਾ ਹੈ ਪ੍ਰਮਾਤਮਾ ਤੋਂ ਥੱਲੇ ਅਸੀਂ ਸਮਝਦੇ ਹਾਂ ਕਿ ਜਿਹੜਾ ਤਖਤ ਗੁਰੂ ਹਰਗੋਬਿੰਦ ਸਾਹਿਬ ਨੇ ਬਾਬਾ ਬੁੱਢਾ ਸਾਹਿਬ ਨੇ ਭਾਈ ਗੁਰਦਾਸ ਜੀ ਨੇ ਸਾਜਿਆ ਸੀ ਉਹ ਪ੍ਰਮਾਤਮਾ ਤੋਂ ਥੱਲੇ ਉੱਥੋਂ ਜਿਹੜਾ ਹੁਕਮ ਆਉਂਦਾ ਉਹ ਖਾਸ ਤੌਰ ਤੇ ਸਿੱਖਾਂ ਵਾਸਤੇ ਅਲਾਈ ਹੁਕਮ ਆਉਂਦਾ ਤੇ ਅੱਜ ਤੱਕ ਕੋਈ ਬੰਦਾ ਵੀ ਜਿਹੜਾ ਅਕਾਲ ਤਖਤ ਨਾਲ ਕਿਸੇ ਨੇ ਮੱਥਾ ਨਹੀਂ ਲਾਇਆ ਜਿੰਨੇ ਜਿੰਨੇ ਵੀ ਅਕਾਲ ਤਖਤ ਨਾਲ ਮੱਥਾ ਲਾਇਆ ਉਹਦਾ ਨੁਕਸਾਨ ਹੋਣਾ ਖਟਿਆ ਕੱਖ ਨਹੀਂ ਗਾ ਅਸੀਂ ਸਮਝਦੇ ਹਾਂ ਜਿਸ ਬਾਦਲ ਪਰਿਵਾਰ ਨੂੰ ਅਕਾਲ ਤਖਤ ਨੇ ਅਕਾਲੀ ਦਲ ਨੇ ਇਹਨਾਂ ਕੋਈ ਚ ਦਿੱਤਾ ਕਿਉਂਕਿ ਅਕਾਲੀ ਦਲ ਦੀ ਸਿਰਜਣਾ ਹੀ ਅਕਾਲ ਤਖਤ ਤੇ ਹੋਈ ਸੀ ਜਿਨ੍ਹਾਂ ਨੂੰ ਇਹਨਾਂ ਕੋਈ ਦਿੱਤਾ ਪੰਜ ਵਾਰੀ ਮੁੱਖ ਮੰਤਰੀ ਰਹੇ ਆ ਕੋਈ ਇਹਨਾਂ ਦਾ ਰਿਸ਼ਤੇਦਾਰ ਭੈਣ ਭਰਾ ਇਹੋ ਜਿਹਾ ਨਹੀਂ ਰਹਿ ਗਿਆ ਤੇ ਕਿਹੜੀ ਪਾਰਟੀ ਸੀ ਉਹਨੂੰ ਕਾਲੇ ਦਲ ਦੀਆਂ ਟਿਕਟਾਂ ਵੀ ਮਿਲੀਆਂ ਵਜ਼ੀਰੀਆਂ ਵੀ ਮਿਲੀਆਂ ਐਮਪੀ ਵੀ ਮਿਲੇ ਪਰ ਇਹਨਾਂ ਨੂੰ ਚਾਹੀਦਾ ਸੀ ਵੀ ਅਕਾਲ ਤਖਦ ਦੇ ਹੁਕਮ ਦੇ ਸਾਹਮਣੇ ਸਿਰ ਝੁਕਾਉਂਦੇ ਪਰ ਇਹਨਾਂ ਨੇ ਅਕਾਲ ਤਖਤ ਦਾ ਮੱਥਾ ਲਾ ਲਿਆ ਇਸ ਕਰਕੇ ਸਾਰੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਇੱਕ ਝੂਠ ਹੋ ਗਈਆਂ ਉਹ ਇਕੱਠਿਆ ਹੋ ਕੇ ਉਹਨਾਂ ਨੇ ਆਨੰਦਪੁਰ ਸਾਹਿਬ ਮਤਾ ਪਾਇਆ ਸੀ 28 ਤਰੀਕ ਨੂੰ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿਹੜੇ ਆ ਉਹਨਾਂ ਨੇ ਉੱਥੇ ਪਹੁੰਚਣਾ ਉਹਨਾਂ ਨੇ ਕਿਹਾ ਵੀ ਵੱਧ ਤੋਂ ਵੱਧ 골ਡਨ ਗੇਟ ਤੇ ਜਨਤਾ ਇਕੱਠੀ ਹੋਵੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਕਾਂਗੇ ਪੇ ਮਤਾ ਪਾਓ ਪਹਿਲੇ ਜਥੇਦਾਰ ਬਹਾਲ ਕੀਤੇ ਜਾਣ ਦੂਜੇ ਜਥੇਦਾਰਾਂ ਦੀ ਜਿਹੜੀ ਨਿਯੁਕਤੀਆਂ ਰੱਦ ਕੀਤੀ ਜਾਵੇ ਉਸੇ ਸਬੰਧ ਚ ਅਸੀਂ ਭੁਰਤੀ ਦੇ ਸਬੰਧ ਚ ਪੰਜ ਮੈਂਬਰੀ ਸਾਰੇ ਪੰਜਾਬ ਚ ਜਾਰੀ ਆ ਕੱਲ ਮਲੇਰਕੋਟਲੇ ਸੀ ਅੱਜ ਮੇਰਾ ਖਿਆਲ ਜਲੰਧਰ ਤੇ ਸਾਡੇ ਜ਼ਿਲ੍ਹੇ ਦੀ ਵਾਰੀ 4 ਤਰੀਕ ਨੂੰ ਆਈ ਸੀ 4 ਤਰੀਕ ਨੂੰ ਅਸੀਂ ਕੋਰਸਨ ਤੋਂ ਹੋ ਰਾਇ ਜਿਹੜਾ ਪਿੰਡ ਦਾ ਗੁਰਦੁਆਰਾ ਸੜਕ ਦੇ ਉੱਪਰ ਹੈ ਉੱਥੇ ਅਸੀਂ ਇਕੱਠ ਕਰਨਾ ਵਾ ਕਿਉਂਕਿ ਅਸੀਂ ਜਿੰਨੇ ਹੋਰ ਵੀ ਧਰਮ ਦੇ ਗੁਰਦੁਆਰੇ ਸੀ ਪਰ ਅਸੀਂ ਕਿਸੇ ਕੰਟਰੋਵਰਸੀ ਵਿੱਚ ਨਹੀਂ ਪੈਣਾ ਚਾਹੁੰਦੇ ਅਸੀਂ ਉਸ ਪਿੰਡ ਦੇ ਗੁਰਦੁਆਰੇ 'ਚ ਇਕੱਠ ਕਰਨਾ ਉਹਦੇ ਵਾਸਤੇ ਮੈਂ ਅੱਜ ਫਤਿਹਗੜ੍ਹ ਕਿਉੜੀਆਂ ਦੇ ਮਰੀਦ ਕੇ ਪਿੰਡ ਦੇ ਵਿੱਚ ਸੰਗਤ ਨੂੰ ਬੇਨਤੀ ਕਰ ਲਈ ਹਾਜ਼ਰ ਹੋਇਆ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਲੋਕ ਆਕਾਲ ਤਖਤ ਵਾਸਤੇ ਸਾਰਾ ਕੁਝ ਛੱਡਣ ਨੂੰ ਤਿਆਰ ਹੈ ਲੋਕਾਂ ਤੇ ਉਤਸ਼ਾਹ ਭਰਤੀ ਕਰਨ ਦਾ ਵੀ ਆ ਤੇ ਲੋਕਾਂ ਦੇ ਇਹ ਵੀ ਉਤਸ਼ਾਹ ਕਿ ਅਕਾਲ ਤਖ ਦੀ ਮਾਨ ਮਰਜਾਦਾ ਜਿਹੜੀ ਆ ਉਹਦਾ ਹੀ ਸਤਕਾਰ ਮਾਨ ਕਰਨਾ ਜਿਹੜਾ ਹਰ ਗੁਰਸਿੱਖ ਦਾ ਫਰਜ਼ ਬਣਦਾ ਸੋ ਬਹੁਤ ਉਤਸ਼ਾਹ ਦੇਖਿਆ ਮੈਨੂੰ ਖੁਸ਼ੀ ਹੋਈ ਆ ਔਰ ਮੈਨੂੰ ਆਸ ਹੈ ਕਿ ਰਿਕਾਰਡ ਤੋੜ ਕੱਠ ਜਿਹੜਾ ਹੈ ਉਹ ਕੋਰਸ ਸੰਤੋਖ ਰਾਇ ਜिले ਗਰਦਾਸਪੁਰ ਦੇ ਵਿੱਚ ਹੋਏਗਾ ਜੈ ਜੀ ਤੁਹਾਡੀ ਜ਼ਿਲੇ ਚ ਡਿਊਟੀ ਲੱਗੀ ਆ ਕਿ ਸੱਲਾ ਹਲਕਾ ਦੇ ਘੱਟ ਨਹੀਂ ਮੇਰੀ ਸਾਰੇ ਜ਼ਿਲੇ ਚ ਜੀ ਮੈਂ ਜ਼ਿਲੇ ਚ ਸਾਰੇ ਹਲਕਿਆਂ ਚ ਗਿਆ ਹਾਂ ਜਿੱਥੇ-ਜਿੱਥੇ ਵੀ ਮੈਨੂੰ ਕੋਈ ਸੱਜਣ ਮਿੱਤਰ ਕਹਿੰਦਾ ਉੱਥੇ ਮੈਂ ਜਾ ਰਿਹਾ ਮੈਂ ਪੰਜਾਬ 'ਚ ਵੀ ਜਾਣਾ ਨਾ ਪਰਸੋਂ ਜਲੰਧਰ ਵੀ ਸੀ ਗਿਆ ਕੱਲ ਮੈਂ ਮੇਰਾ ਖਿਆਲ 30 ਤਰੀਕ ਨੂੰ ਮੈਂ ਰੋਪੜ ਵੀ ਜਾਣਾ ਮੈਨੂੰ ਜਿੱਥੇ-ਜਿੱਥੇ ਵੀ ਪਾਰਟੀ ਹੁਕਮ ਲਾਉਂਦੀ ਆ ਅਸੀਂ ਤਾਂ ਸੇਵਕਾਂ ਪਾਰਟੀ ਦੇ ਅਸੀਂ ਤਾਂ ਕਹਿੰਦੇ ਆ ਵੀ ਸਾਡੇ ਹੁੰਦਿਆਂ ਕੌਮ ਦੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ ਸਾਨੂੰ ਕੁਝ ਮਿਲੇ ਜਾਂ ਨਾ ਮਿਲੇ ਅਸੀਂ ਕਿਸੇ ਅਹੁਦੇ ਵਾਸਤੇ ਕਿਸੇ ਚੌਧਰ ਵਾਸਤੇ ਨਹੀਂ ਤੁਰੇ ਫਿਰਦੇ ਅਸੀਂ ਤਾਂ ਗੁਰੂ ਘਰ ਦੀ ਮਾਨ ਮਰਜ਼ੀ ਆ ਦਾ ਨੂੰ ਕਾਇਮ ਰੱਖਣ ਵਾਸਤੇ ਜੇ ਅਕਾਲ ਤਖ ਦੀ ਮਾਨ ਮਰਜ਼ੀ ਆਦਾ ਕਾਇਮ ਰਹੂਗੀ ਤੇ ਸਿੱਖੀ ਚੜ੍ਹਦੀ ਕਲਾ ਚ ਰਹੋਗੇ ਸਿੱਖੀ ਤੇ ਸ਼੍ਰੀ ਕਾਕਰ ਸਾਹਿਬ ਦੇ ਜਿਹੜੇ ਜਿਤਦਾਰ ਗਿਆਨੀ ਦੇਖੀ ਸਰੋਂ ਉੱਟ ਆ ਗਿਆ ਸਰਉਣੀ ਅੰਦਰ ਕਮੇਟੀ ਬਣੋ ਇਸ ਤਵਰ ਉਹ ਵਿਤਰਮ ਨਹੀਂ ਚੀਤੇ ਉਹਦੇ ਸਾਥੀਆਂ ਬਨਨ ਕੀਤਾ ਗਿਆ ਜੀ ਦੇਖੋ ਉਹਨਾਂ ਨੇ ਵਿਰੋਧ ਜ਼ਰੂਰ ਕੀਤਾ ਵਾ ਪਰ ਉਹ ਖੁੱਲ ਕੇ ਜਿਸ ਤਰ੍ਹਾਂ ਉਹਨਾਂ ਨੂੰ ਹੋਣਾ ਚਾਹੀਦਾ ਸੀ ਉਹ ਨਹੀਂ ਹੁੰਦੇ ਕਿਉਂਕਿ ਉਹਨਾਂ ਦੇ ਪਰਿਵਾਰ ਦਾ ਮਸਲਾ ਰਿਸ਼ਤੇਦਾਰੀ ਦਾ ਮਸਲਾ ਕਈ ਮਜਬੂਰੀਆਂ ਉਹਨਾਂ ਦੀ ਹੋ ਸਕਦੀਆਂ ਮੈਂ ਸਮਝਦਾ ਜਿੰਨਾ ਉਹ ਬੋਲਿਆ ਵਾ ਇਹ ਵੀ ਠੀਕ ਹੀ ਆ ਤੇ ਧਾਮੀ ਸਾਹਿਬ ਫੇਰ ਮੈਂ ਕੋਈ ਕੋ ਧਾਮੀ ਸਾਹਿਬ ਦੀ ਸਾਨੂੰ ਤਾਂ ਸਮਝ ਨਹੀਂ ਆਈ ਵੀ ਧਾਮੀ ਸਾਹਿਬ ਨੇ ਅਕਾਲ ਤਖਤ ਦਾ ਜਹੇਦਾਰ ਉਹਨਾਂ ਦੇ ਘਰ ਗਿਆ ਸੀ ਉਹਨੂੰ ਤਾਂ ਪੰਥ ਨਹੀਂ ਸਮਝਿਆ ਬਾਦਲ ਸਾਹਿਬ ਗਏ ਸੀ ਉਹਨਾਂ ਦੇ ਘਰ ਤੇ ਉਹਨਾਂ ਨੇ ਇੱਕ ਪੰਥ ਦਾ ਮੈਨੂੰ ਹੁਕਮ ਹੋ ਗਿਆ ਮੈਨੂੰ ਲੱਗੇ ਜਿਆਦਾ ਵੀ ਜਿਤਨਾ ਕੋਈ ਪਤਾ ਨਹੀਂ ਅੰਡਰਸਟੈਂਡਿੰਗ ਨਾਲ ਪਹਿਲਾਂ ਉਹਨਾਂ ਨੇ ਕਿਹਾ ਹੋਣਾ ਵੀ ਮੈਂ ਛੱਡ ਦਿੰਨਾ ਵਾ ਸੱਤ ਮੈਂਬਰ ਦੀ ਕਮੇਟੀ ਵੀ ਤੇ ਸ਼੍ਰੋਮਣੀ ਕਮੇਟੀ ਵੀ ਤੇ ਤੁਸੀਂ ਵਿਰਕ ਤੁਹਾਡਾ ਰਿਸ਼ਤੇਦਾਰ ਆ ਉਹਦੇ ਕੋ ਜੋ ਕਰਾਉਣਾ ਕਰਾ ਲਓ ਉਹਦੇ ਕੋ ਜਥੇਦਾਰ ਨੂੰ ਕਢਾਤਾ ਵਾ ਤੇ ਹੁਣ ਕੰਮ ਵਿਹਲਾ ਹੋ ਗਿਆ ਹੁਣ ਉਥੇ ਜਾ ਬਹਿੰਚਿਆ ਪਤਾ ਨਹੀਂ ਹੁੰਦਾ ਕੀ ਇਹ ਦੇ ਵਿੱਚ ਕੀ ਗੱਲ ਆ ਪਰ ਧਾਮੀ ਵਰਗੇ ਬੰਦੇ ਤੋਂ ਮੈਨੂੰ ਇਹ ਆਸ ਨਹੀਂ ਸੀਗੀ ਧਾਮੀ ਚੰਗੇ ਲੋਕਾਂ ਚ ਗਿਣਾ ਜਾਂਦਾ ਸੀ ਉਹਨੂੰ ਜੇ ਕੋਈ ਇਹੋ ਜਿਹਾ ਉਹਦੇ ਮਨ ਚ ਗੱਲ ਹੋਊਗੀ ਤੇ ਇਜਤਮਣ ਆਪਣਾ ਘਟਾਇਆ ਜਾ ਲੋਕਾਂ ਦਾ ਕੀ ਘਟਣਾ ਜੇ ਤਾਂ ਸਪਸ਼ਟ ਹੋਊਗਾ ਜਥੇਦਾਰ ਪਹਿਲੇ ਬਹਾਲ ਕਰਨ ਤੇ ਜਿਹੜੇ ਨਵੇਂ ਜਥੇਦਾਰ ਉਹਨਾਂ ਦੀ ਸੁੱਤੀ ਕਰਨ ਤਾਂ ਫਿਰ ਤਾਂ ਲੋਕ ਸਮਝਣਗੇ ਵੀ ਚੱਲ ਇੱਥੇ ਕੋਈ ਹੈ ਗੈਰਤਾਨਕ ਸਿੱਖੀ ਦੇ ਨਾਲ ਇਹਦਾ ਮੋਹ ਆ ਨਹੀਂ ਤਾਂ ਲੋਕ ਸਮਝਣਗੇ ਵੀ ਇਹਦੀ ਅੰਡਰਸਟੈਂਡਿੰਗ ਨਾ ਇਹ ਤਾਂ ਪੰਥ ਸੁਖਬੀਰ ਨੂੰ ਸਮਝ ਬੈਠਾ ਜਿਸ ਸੁਖਬੀਰ ਨੂੰ ਸਾਰਾ ਪੰਜਾਬ ਰਿਜੈਕਟ ਕਰ ਚੁੱਕਾ ਵਾ ਤਿੰਨਾਂ ਇਲੈਕਸ਼ਨਾਂ ਦੇ ਵਿੱਚ ਪਹਿਲੀ ਜੇ 15 ਸੀਟਾਂ ਜਿੱਤੀਆਂ ਦੂਜੀ ਜੇ ਤਿੰਨ ਸੀਟੀਆਂ ਜਿੱਤੀਆਂ ਤੇ ਪਾਰਲੀਮੈਂਟ 'ਚ ਇੱਕ ਸੀਟ ਜਿੱਤਿਆ ਦਾਹਾਂ ਤੇ ਜਮਾਨਤਾਂ ਜਬਤ ਹੋਈਆਂ ਸੀ ਉਹਨੂੰ ਜੇ ਉਹ ਪੰਥ ਸਮਝਦਾ ਤਾਂ ਫਿਰ ਮੈਂ ਸਮਝਣਾ ਵੀ ਉਹਦੀ ਗਲਤੀ ਹੈ ਅਕਾਲੀ ਦਲ ਉਹ ਅਕਾਲ ਤਖਤ ਦਾ ਜ਼ਿੰਦਾਰ ਹੈ ਕਾਲੀ ਦਲ ਸੁਧਾਰ ਲੈ ਤੇ ਸਖਬੀਰ ਉਹ ਗਾਰ ਤੇ ਕੋਈ ਹੈ ਜੀ ਨੇਤਾ ਦਾ ਇਕਤਾ ਦਾ ਕੋਈ ਚਾਹ ਦੇਖੋ ਜੀ ਇਕਤਾ ਹੋ ਸਕਦੀ ਹੈ ਉਹ ਇਕੱਲਾ ਬੰਦਾ ਜਿਹਨੂੰ ਇੰਨਾ ਕੁਝ ਕਾਮ ਨਹੀਂ ਦਿੱਤਾ ਵਾ ਉਹ ਅੱਜ ਪਾਸੇ ਹੋ ਜਾਏ ਤੇ ਬਾਕੀ ਸਾਰੇ ਇਕੱਠੇ ਹੋ ਸਕਦੇ ਆ ਪਰ ਉਹਨੂੰ ਨਾਲ ਲੈ ਕੇ ਕਿਉਂਕਿ ਲੋਕ ਬਿਲਕੁਲ ਨਹੀਂ ਚੱਲਦੇ ਕਾਲੀ ਦਲ ਸੁਧਾਰ ਵੱਲ ਉਹ ਨਹੀਂ ਅਕਾਲੀ ਦਲ ਸਾਈਡ ਕਰਨ ਤੇ ਫੇਰ ਹੀ ਅਕਾਲੀ ਦਲ ਸੁਧਾਰ ਲੈ ਤੇ ਬੇਟਾ ਅਸੀਂ ਖਤਮ ਕਰਦੇ ਸੀ ਅਕਾਲ ਅਕਾਲ ਤਖਤ ਦੇ ਹੁਕਮ ਤੇ ਅਸੀਂ ਤੇ ਉਹਨੂੰ ਸਮਾਪਤ ਕਰ ਦਿੱਤਾ ਇਹ ਕਿ ਹੁਣ ਅਕਾਲ ਤਖਤ ਦੀ ਕਮੇਟੀ ਆ ਅਕਾਲ ਤਖਤ ਦੀ ਜਿਹੜੀ ਪੰਜ ਮੈਂਬਰੀਆ ਦੋ ਤਿੰਨਾਂ ਨੇ ਅਸਤੀਫਾ ਦਵਾਤੇ ਸੀ ਉਹ ਪੰਜ ਮੈਂਬਰੀ ਕਮੇਟੀ ਆ ਹੁਣ ਉਹਦਾ ਅਕਾਲ ਤਖਤ ਵਰਸਸ ਸੁਖਬੀਰ ਆ ਸੁਧਾਰ ਲਹਿਰ ਨਹੀਂ ਆਉ ਨੂੰ ਹਾਂ ਅਕਾਲ ਤਖਤ ਆ ਠੀਕ ਬਾੜੀ ਖਾਲਸਾ ਵਾਰੀ ਫਤਿਹ ਮੇਰਾ ਨਾਮ ਭੀਰ ਸਿੰਘ ਪਿੰਡ ਵੀੜਾ ਅਸੀਂ ਜਹੇਦਾਰ ਸਾਹਿਬ ਦੇ ਇੱਥੇ ਆਏ ਵਜੇਗਰ ਸਾਹਿਬ ਨਾਲ ਛੋਟੇਪੁਰ ਸਾਹਿਬ ਆਏ ਹੀ ਅਸੀਂ ਇਹਨਾਂ ਦੇ ਨਾਲ ਆ ਹਰ ਓਮ ਓਮ ਆ ਕੇ ਦਿਲ ਚਾਰ ਤਿੰਨ ਫੇਰ ਉੱਥੇ ਆਵਾਂ ਜਿੱਥੇ ਨੇ ਦੱਸਿਆ ਇਹ ਇਹ ਨਾਲ ਆਇਆ ਤੇ ਜਿਹੜੀ ਹੁਣ ਪ੍ਰਤੀਸ਼ਠਾ ਪੁਰਤੀ ਮੈਮ ਸ਼ੁਰੂ ਹੋਣ ਲੱਗੀ ਹੈ ਹਾਂਜੀ ਉਸ ਤਰ੍ਹਾਂ ਕਿਤਰਾ ਦਾ ਤੁਹਾਡੇ ਵੱਲ ਸਹਿਯੋਗ ਹੋਗਾ ਇਹ ਇਹ ਨਾਲ ਨਾਲ ਜਿਤਨਾ ਵੀ ਆਖਣਗੇ ਇਹ ਨਾਲ ਨਾਲ ਬਿਲਕੁਲ ਖਾਂਹੇ ਰਣ ਵਾਲੇ ਵਾਤਵਾਦ ਵਾਤਵਾਦ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਦੇ ਕੋਈ ਹਾਂਜੀ ਅੱਜ ਸਰਦਾਰ ਸੁਖਾ ਸਿੰਘ ਜੀ ਛੋਟੇਪੜ ਤੇ ਸਾਡੀ ਬੇਨਤੀ ਦੇ ਉੱਤੇ ਪਿੰਡ ਮਰੀਦ ਕੇ ਪਹੁੰਚੇ ਨੇ 10 ਦੇ ਗ੍ਰਹਿ ਵਿਖੇ ਔਰ ਇਲਾਕੇ ਦੇ ਸੰਗਤਾਂ ਨੇ ਪੂਰਾ ਸਹਿਯੋਗ ਦਿੱਤਾ ਹੈ ਯਾਰ ਅਪ੍ਰੈਲ ਦਾ ਜੋ ਪ੍ਰੋਗਰਾਮ ਇਹ ਲੈ ਕੇ ਆਏ ਨੇ ਉਹਦੇ ਵਾਸਤੇ ਵੱਧ ਤੋਂ ਵੱਧ ਉਤਸ਼ਾਹ ਹੈ। ਅਕਾਲੀ ਦਲ ਦੀ ਭਰਤੀ ਵਾਸਤੇ ਸੰਗਤਾਂ ਵਿੱਚ ਬੜਾ ਉਤਸ਼ਾਹ ਹੈ। ਤੇ ਸਾਸੀਂ ਪੂਰੀ ਉਮੀਦ ਕਰਦੇ ਆਂ ਕਿ ਜਿ세 ਦਾ ਸੱਚਾ ਸਿੰਘ ਛੋਟੇਪੁਰ ਉਹਨਾਂ ਦੀ ਅਗਵਾਈ ਦੇ ਵਿੱਚ ਇਲਾਕੇ ਵਿੱਚ ਵੱਧ ਤੋਂ ਵੱਧ ਭਰਤੀ ਵੀ ਕਰਾਂਗੇ ਔਰ 4 ਤਰੀਕ ਦੀ ਮੀਟਿੰਗ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।